ਸੱਜਣੋ, ਆਹ ਗੱਡੀ ਦੱਸਿਓ ਖਾਂ ਕਿਵੇਂ ਲੱਗਦੀ ਹੈ ਤੁਹਾਨੂੰ? ਇਹ ਗੱਡੀ ਸੱਜਣੋ ਅਮਰੀਕਾ ਜਾਣੀ ਹੈ। ਇੱਕ ਸੱਜਣ ਆ ਗੁਰੀ ਮੱਟ, ਇੰਸਟਾਗ੍ਰਾਮ ਦੀ ਆਈਡੀ ਤੁਹਾਨੂੰ ਦਿਸਦੀ ਹੈ। ਉਹ ਸੱਜਣ ਕਸਟਮ ਬ੍ਰੋਕਰ ਹੈ। ਉਹ ਸੱਜਣੋਂ ਗੱਡੀਆਂ ਇੱਧਰ ਉਹਦੀ ਆਪਦੀ ਵਰਕਸ਼ਾਪ ਹੈ, ਖੁਦ ਹੱਥੀਂ ਗੱਡੀਆਂ ਐਵੇਂ ਦੀਆਂ ਤਿਆਰ ਕਰਦਾ ਤੇ ਫਿਰ ਉਹ ਗੱਡੀਆਂ ਬਾਹਰਲੇ ਮੁਲਕ 'ਚ ਜਿਹੜੇ ਪਰਿਵਾਰਾਂ ਦਾ ਦਿਲ ਕਰਦਾ ਹੁੰਦਾ ਕਿ ਬੱਚਿਆਂ ਸਮੇਤ ਬੈਠੀਏ, ਕਾਗਜ਼ਾਂ ਪੱਤਰਾਂ ਵਾਲੀ ਗੱਡੀ ਹੋਵੇ ਤੇ ਗੇੜਾ ਦੇਈਏ ਸੜਕਾਂ ਤੇ, ਦਿਖਾਈਏ ਕਿ ਇੰਡੀਆ ਦੇ ਵਿੱਚ ਅਸੀਂ ਇਸ ਤਰ੍ਹਾਂ ਦੀਆਂ ਗੱਡੀਆਂ ਰੱਖਦੇ ਸੀ। ਉਹ ਜੇ ਸੱਜਣਾ ਵਾਸਤੇ ਉਹ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਵਰਗੇ ਮੁਲਕਾਂ ਦੇ ਵਿੱਚ ਤੁਹਾਡੇ ਡੋਰ ਤੇ ਗੱਡੀ ਡਿਲੀਵਰ ਕਰ ਦਿੰਦਾ ਸੱਜਣੋ। ਕੱਲੀ ਗੱਡੀ ਨਹੀਂ, ਮੋਟਰਸਾਈਕਲ ਬੁਲਟ ਬਣਾਉਣਾ ਹੋਵੇ, ਚਾਹੇ ਬਣਾਉਣਾ ਹੋਵੇ ਟਰੈਕਟਰ, ਜੜ ਦਿੰਦੇ ਆ ਬਾਈ ਹੋਣੀ ਕੋਕੇ। ਬਾਈ ਦਾ ਨਾਂ ਗੁਰੀ ਮਾਟਾ, ਇੰਸਟਾਗ੍ਰਾਮ ਦੀ ਆਈਡੀ ਤੁਹਾਨੂੰ ਸਕਰੀਨ ਤੇ ਦਿਖਦੀ ਆ, ਉਹਨੂੰ ਕਰ ਲਓ ਫਾਲੋ। ਅੱਜ ਵੀ ਉਹਨਾਂ ਦੇ ਵਰਕਸ਼ਾਪ ਦੇ ਵਿੱਚ ਬਹੁਤ ਸਾਰੀਆਂ ਗੱਡੀਆਂ, ਟਰੈਕਟਰ, ਬੁਲਟ ਬੜਾ ਕੁਛ ਖੜਾ ਹੁੰਦਾ। ਡਿਲੀਵਰੀ ਡਿਲੀਵਰੀ ਦਾ ਸਾਰਾ ਕੁਛ ਆਪਦਾ ਕਾਗਜ਼ ਪੱਤਰ ਕਰ ਦਿੰਦੇ ਆ ਇੱਕ ਨੰਬਰ। ਇੱਧਰ ਮੁੰਡਾ ਜਿਹੜਾ ਇਹਨਾਂ ਦੀਆਂ ਗੱਡੀਆਂ ਤਿਆਰ ਕਰਦਾ, ਆਜੋ ਤੁਹਾਡੀ ਉਹਦੇ ਨਾਲ ਵੀ ਗੱਲ ਕਰਾ ਦਿੰਦੇ ਆ।
ਜਿੱਥੇ ਬਾਈ ਹੁਣਾਂ ਦਾ ਦਫ਼ਤਰ ਬਣਿਆ ਹੋਇਆ, ਇੱਥੇ ਮੇਰੇ ਨਾਲ ਸੁੱਖਾ ਹੈ ਤੇ ਸੁੱਖਾ ਬਾਈ ਦਾ ਇੱਧਰਲਾ ਕੰਮ ਸਾਂਭਦਾ, ਬਾਈ ਉਧਰ ਅਮਰੀਕਾ ਦੇ ਵਿੱਚ ਕੰਮ ਸਾਂਭਦਾ। ਬਾਈ ਸੁੱਖੇ, ਕਿਹੜੇ ਕਿਹੜੇ ਦੇਸ਼ਾਂ 'ਚ ਗੱਡੀਆਂ ਭੇਜ ਦਿੰਦੇ ਆ?
ਅਮਰੀਕਾ ਹੋ ਗਿਆ ਜੀ, ਕੈਨੇਡਾ ਤੇ ਆਸਟ੍ਰੇਲੀਆ।
ਅੱਛਾ,
ਇੱਧਰ ਆਪਾਂ ਸ਼ਿਪ ਕਰਦੇ ਹਾਂ। ਬਾਈ ਦਾ ਜਿਹੜਾ ਚੈਨਲ ਹੈ ਬੁਲਟ ਲਾਈਕ ਏ ਕੇ ਸੰਤਾਲੀ ਪੰਜਾਬ ਦੇ ਨਾਂ ਤੇ ਹੈ, ਮਤਲਬ ਟਿਕਟੋਕ
ਇੰਸਟਾ ਇੰਸਟਾਗ੍ਰਾਮ ਤੇ ਬੁਲਟ ਲਾਈਕ ਏ ਕੇ ਸੰਤਾਲੀ ਪੰਜਾਬ ਇਹ ਹੈਗਾ ਬਾਈ ਦਾ ਚੈਨਲ ਇੰਸਟਾਗ੍ਰਾਮ ਤੇ, ਟਿਕਟੌਕ ਤੇ ਵੀ ਹੈਗਾ।
ਪੰਜਾਬ ਟਿਕ। ਹਾਂਜੀ ਹਾਂਜੀ
ਤੇ ਜਿੰਨੇ ਮੈਨੂੰ ਟਿਕਟੌਕ ਸੱਜਣ ਫਾਲੋ ਕਰ ਰਹੇ ਆ ਤੇ ਉਹ ਟਿਕਟੌਕ ਵੀ ਚਲਾਉਂਦੇ ਆ, ਬਾਈ ਦਾ ਟਿਕਟੌਕ ਤੇ ਚੈਨਲ ਵੀ ਫਾਲੋ ਕਰ ਲਓ, ਤੁਹਾਨੂੰ ਉੱਥੇ ਬਾਈ ਦੀਆਂ ਸੈਂਕੜੇ ਵੀਡੀਓ ਮਿਲ ਜਾਣ
ਹਾਂਜੀ ਹਾਂਜੀ ਵਾਧੂ ਜੀਪਾਂ ਭੇਜੀਆਂ ਆਪਾਂ।
ਜੀ। ਤੇ ਆ ਆ ਬਾਈ jeep ਕਿੱਥੇ ਜਾ ਰਹੀ ਹੈ?
ਹਾਂਜੀ,
ਅਮਰੀਕਾ।
ਇਹ ਅਮਰੀਕਾ ਜਾਣੀ ਹੈ ਜੀ।
ਇਹਨੇ ਅਮਰੀਕਾ ਜਾਣਾ।
ਹਾਂਜੀ, ਇਹ ਅਮਰੀਕਾ।
ਇਹ ਹੁਣ ਜਾ ਕੇ ਬਾਈ ਉੱਥੇ ਵੇਚੂਗਾ ਕਿ ਬਾਈ ਨੇ ਆਰਡਰ ਤੇ ਬਣਾ?
ਨਹੀਂ, ਇਹ ਆਰਡਰ ਤੇ ਹੈ ਭਾਜੀ, ਆਰਡਰ ਜਿੱਦਾਂ ਉਹਦਾ ਆਰਡਰ ਆਉਂਦਾ ਹੈਗਾ ਉਦਾਂ ਦੀ ਆਪਾਂ ਬਣਾ ਕੇ ਤੇ ਤਿਆਰ ਕਰ ਦਈਦੀ ਹੈ।
ਅੱਛਾ, ਕਿਸੇ ਵੀ ਬੰਦੇ ਨੇ ਪਹਿਲਾਂ ਬਾਈ ਨੂੰ ਆਰਡਰ ਦਿੱਤਾ, ਆਹ ਰੰਗ ਹੋਵੇ, ਆਹ ਟਾਇਰ ਹੋਣ, ਆਹ ਇੰਜਨ।
ਹਾਂਜੀ, ਮਾਡਲ ਆਪਾਂ ਇਹ ਇਹਦੇ ਨਾਲ ਦੇ ਚਾਰ ਪੰਜ ਮਾਡਲ ਪਹਿਲਾਂ ਭੇਜ ਚੁੱਕੇ ਹਾਂ ਆਲਰੇਡੀ, ਤੇ ਬਾਈ ਬਸ ਉੱਦਾਂ ਆਪਾਂ ਨੂੰ ਫੋਟੋ ਵਗੈਰਾ ਭੇਜਦਾ ਵੀ ਆਪਾਂ ਉੱਦਾਂ ਦੇ ਮਾਡਲ ਤਿਆਰ ਕਰ ਦਿੰਦੇ।
ਹੂੰ ਅੱਛਾ, ਇਹਨਾਂ ਦੇ ਸਟੀਅਰਿੰਗ ਵੀ ਦੂਜੇ ਪਾਸੇ ਲਾਏ ਆ।
ਹਾਂਜੀ, ਫਿਰ ਉਧਰ ਲੈਫਟ ਹੈਂਡ ਹੀ ਚੱਲਣਗੀਆਂ ਨਾ ਜੀ, ਰਾਈਟ ਹੈਂਡ ਨਹੀਂ ਚੱਲਦੀਆਂ ਮਤਲਬ।
ਅੱਛਾ, ਇਹਨਾਂ ਦੀ ਕਾਪੀ ਕੂਪੀ ਸਾਰਾ ਕੁਝ ਕਲੀਅਰ ਹੋਊਗਾ।
ਹਾਂਜੀ ਹਾਂਜੀ, ਉਹ ਬਾਈ ਉਧਰ ਪ੍ਰੋਵਾਈਡ ਕਰਾ ਕੇ ਦਿੰਦਾ, ਸਾਰਾ ਪਾਸ ਪੂਸ ਕਰਾ ਕੇ ਦਿੰਦਾ।
ਤੇ ਆ ਆ ਇਹਦੇ ਵਿੱਚ ਏਸੀ ਲਾਤਾ।
ਹਾਂਜੀ, ਇਹ ਹੀਟਰ ਲੱਗਾ ਭਾਜੀ, ਏਸੀ ਨਹੀਂ ਲੱਗੇਗਾ।
ਅੱਛਾ, ਇਹ
ਏਸੀ ਚਾਹੀਦਾ ਹੋਵੇ, ਮਤਲਬ ਕਿ ਜਿਹੜੇ ਥਾਂ ਜਾਣੀ ਹੈ ਨਾ ਇਹ, ਉੱਥੇ ਸਨੋ ਵਗੈਰਾ ਜਿਵੇਂ ਠੰਡ ਵਗੈਰਾ ਬਹੁਤ ਹੈ, ਉੱਥੇ ਹੀਟਰ ਦੀ ਲੋੜ ਹੈ, ਏਸੀ ਦੀ ਤਾਂ ਲੋੜ ਨਹੀਂ ਖਾਸ।
ਹੂੰ ਹੂੰ ਅੱਛਾ, ਇਹ ਹੀਟਰ ਲਾਤਾ, ਜੇ ਏਸੀ ਦੀ ਲੋੜ ਹੋਵੇ ਲਾ ਦਿੰਨੇ ਆ।
ਹਾਂਜੀ, ਏਸੀ ਵੀ ਲੱਗ ਜੂਗਾ।
ਇਹਨੂੰ ਕਿਹੜਾ ਇੰਜਨ ਲਾਇਆ ਬਾਈ?
ਮਹਿੰਦਰਾ ਬਲੈਰੋ ਦਾ ਇੰਜਨ ਲਾਉਣਾ ਜੀ।
ਵਿੱਚੋਂ ਯਾਰ ਬੜੀ ਸੋਹਣੀ ਬਣਾਈ ਹੈ ਯਾਰ, ਅੰਦਰਲੇ ਪਾਸੇ ਬੜਾ ਸੋਹਣਾ ਜੁਗਾੜ ਕੀਤਾ।
ਹਾਂਜੀ ਭਾਜੀ, ਆਪਾਂ ਹੁਣ ਨਵਾਂ ਜਿਹੜੀ ਵੀ ਗੱਡੀ ਆਪਣੇ ਕੋਲੇ ਬਾਈ ਆਰਡਰ ਕੋਈ ਵੀ ਦਿੰਦਾ ਹੈਗਾ ਤੇ ਆ ਆਪਾਂ ਨਾਲ ਲਾ ਕੇ ਦੇਣਾ ਹੈਗਾ ਹਰੇਕ ਗੱਡੀ ਦੇ।
ਹੂੰ ਅੱਛਾ, ਆ ਆ ਲਾ ਕੇ ਦੇਣਾ।
ਹਾਂਜੀ, ਆ ਨਾਲ ਲਾ ਕੇ ਦੇਵਾਂਗੇ।
ਤੇ ਆਹ ਦੇਖੀ ਯਾਰ ਮਗਰਲੇ ਪਾਸੇ ਯਾਰ ਚੱਕਾ ਚੁੱਕਾ ਬੜਾ ਵਧੀਆ ਘੁੰਮਦਾ ਕੀਤਾ, ਦੇਖੀ ਲੈ ਦੇਖ ਕਿੱਡਾ ਸੋਹਣਾ ਚੱਕਾ ਚੁੱਕਾ ਮਗਰਲੇ ਪਾਸੇ, ਕੈਨ ਕੂਨ ਕਿੰਨੀ ਸੋਹਣੀ ਲਾਈ ਹੋਈ ਆ ਹਨਾ।
ਹਾਂਜੀ ਹਾਂਜੀ।
ਤੇ ਇਹਦੇ ਵਿੱਚ ਇੰਜਣ ਕਿਹੜਾ ਧਰਤਾ ਵੀ?
ਮਹਿੰਦਰਾ ਬਲੈਰੋ ਦਾ ਜੀ।
ਇਹਨੂੰ ਫੋਰ ਬਾਈ ਟੂ ਕੀਤਾ ਕਿ ਫੋਰ ਬਾਈ ਫੋਰ ਕੀਤਾ?
ਨਹੀਂ, ਇਹ ਟੂ ਬਾਈ ਟੂ ਹੈ ਜੀ, ਫੋਰ ਬਾਈ ਫੋਰ ਨਹੀਂ।
ਅੱਛਾ, ਇਹਦੀ ਸਸਪੈਂਸ਼ਨ ਕਿਹੜੀ ਗੱਡੀ ਦੀ ਲੱਗੀ?
ਇਹ ਕਮਾਣੀਆਂ ਕਮਾਣੀ ਹੈ ਜੀ ਇਹਦੇ 'ਚ ਪਟਾ ਕਮਾਣੀ।
ਅੱਛਾ, ਕਮਾਣੀਆਂ ਲੱਗੀਆਂ ਹੋਈਆਂ, ਮਤਲਬ ਪੂਰੀ ਟੋਟਲ ਆਫ ਰੋਡਿੰਗ ਗੱਡੀ ਬਣਾਈ ਹੋਈ
ਹਾਂਜੀ ਹਾਂਜੀ ਹਾਂਜੀ, ਜਿੱਦਾਂ ਮਰਜ਼ੀ ਤੁਸੀਂ ਚਲਾਓ, ਕੋਈ ਦਿੱਕਤ ਵਾਲੀ ਗੱਲ ਨਹੀਂ।
ਵੀ ਤਾਂ। ਤੇ ਇੱਕ ਬਾਈ ਦੇ ਉੱਥੇ ਰਹਿਣ ਨਾਲ ਇਹ ਵੀ ਫਾਇਦਾ ਮਿਲ ਜਾਂਦਾ ਹੋਊਗਾ ਵੀ ਜੇ ਕੋਈ ਬੰਦਾ ਮੰਨ ਲਓ ਵੀ ਗੱਡੀ ਖਰਾਬ ਹੋ ਗਈ ਆ ਜਾਂ ਕੋਈ ਮਾੜਾ ਮੋਟਾ ਬਾਅਦ ਦੇ ਵਿੱਚ,
ਖਰਾਬ ਤਾਂ ਭਾਜੀ ਇਹੋ ਜਿਹੀ ਕੋਈ ਗੱਲ ਹੀ ਨਹੀਂ ਖਰਾਬ ਹੋਣ ਵਾਲੀ ਕੋਈ।
ਜੇ ਬਾਈ ਚਾਂਸ ਅਕਸਰ ਚੱਲਦੀ ਚੀਜ਼ ਆ ਖਰਾਬ ਤਾਂ ਹੋਊਗੀ।
ਹਾਂਜੀ ਹਾਂਜੀ, ਬਾਕੀ ਹੈਗੇ ਆ, ਕੋਈ ਚੱਕਰ ਵਾਲੀ ਗੱਲ ਨਹੀਂ।
ਬਾਈ ਉੱਥੇ ਬੈਠਾ ਹਨਾ।
ਹਾਂਜੀ ਹਾਂਜੀ, ਬਾਈ ਬੈਠਾ ਲੋਕਲ, ਬਾਈ ਨੂੰ ਵੀ ਨੌਲੇਜ ਹੈਗੀ ਆ ਇਸ ਚੀਜ਼ ਦੀ ਵੀ ਕਿੱਥੇ ਕਿੱਦਾਂ ਕੰਮ ਕੀ ਹੁੰਦਾ ਹੈਗਾ।
ਹੂੰ ਹੂੰ ਤੇ ਆ ਆ ਇਹਨੂੰ ਰੰਗ ਰੰਗ ਵੀ ਤੁਸੀਂ ਆਪ ਹੀ ਕਰਦੇ ਆ?
ਹਾਂਜੀ ਹਾਂਜੀ, ਟੂ ਕੇ ਦਾ ਰੰਗ ਹੈ ਜੀ, ਮੈਟੈਲਿਕ ਕਲਰ ਹੈ ਇਹ।
ਹੂੰ
ਜਦੋਂ ਆਪਾਂ ਰੋਸ਼ਨੀ ਚ ਕਰਾਂਗੇ ਨਾ ਇਹਨੂੰ, ਤੇ ਇਹਦੇ ਵਿੱਚ ਜਿਵੇਂ ਮੈਟੈਲਿਕ ਦੇ ਵਿੱਚ ਸਿਤਾਰੇ ਚਮਕਦੇ ਹੁੰਦੇ ਆ, ਉਵੇਂ ਚਮਕਣਗੇ।
ਹੂੰ ਅੱਛਾ ਅੱਛਾ, ਇਹਦੇ ਵਿੱਚ ਸਿਤਾਰੇ ਚਮਕਣਗੇ।
ਹਾਂਜੀ ਹਾਂਜੀ।
ਤੇ ਇਹਦੇ ਚ ਇੰਜਣ ਕਿਹੜਾ ਧਰਿਆ?
ਮਹਿੰਦਰਾ ਬਲੈਰੋ ਦਾ, ਬਲੈਰੋ ਦਾ ਹੀ ਆਲਮੋਸਟ ਆਪਾਂ ਨਾ ਇੰਜਣ ਜਿੱਦਾਂ ਕਿ ਨਵਾਂ ਨਹੀਂ ਹੁੰਦਾਗਾ, ਪਰ ਨਵਿਆਂ ਵਾਂਗੂ ਹੀ ਕਰ ਦਿੰਦੇ ਆ।
ਹੂੰ
ਜਿਵੇਂ ਆਪਾਂ ਆਲਮੋਸਟ ਜਿਹੜਾ ਓਵਰਆਲ ਕਰਕੇ ਇੰਜਣ ਰੱਖਦੇ ਆ ਵੀ ਕੱਲ ਨੂੰ ਉੱਥੇ ਗੱਡੀ ਚੱਲ ਗਈ, ਕੋਈ ਪ੍ਰੋਬਲਮ ਨਹੀਂ ਆਉਂਦੀ ਕਿਸੇ ਵੀ ਤਰ੍ਹਾਂ ਦੀ।
ਹੂੰ ਮਤਲਬ ਇਹ ਉੱਥੇ ਜਾ ਕੇ ਇਹਦੇ ਆਹ ਟਾਇਰ ਸਾਰਾ ਕੁਝ ਬਾਈ ਕਾਪੀ ਤੇ ਚੜੂਗਾ।
ਸਾਰਾ ਕੁਝ ਭਾਈ, ਮਤਲਬ ਨੰਬਰ ਵਗੈਰਾ ਸਾਰਾ, ਜਦੋਂ ਪਲੇਟਾਂ ਲੱਗ ਗਈਆਂ ਤਾਂ ਬੰਦਾ ਚਲਾ ਵੀ ਸਕਦਾ ਹੈਗਾ ਨਾ। ਉਹ ਬਾਈ ਬਾਈ ਦੀ ਸਾਰੀ ਜ਼ਿੰਮੇਵਾਰੀ ਹੁੰਦੀ ਹੈ ਵੀ ਬਾਈ ਕਲੀਅਰ ਕਰਾ ਕੇ ਦਿੰਦਾ ਹੈਗਾ, ਪਲੇਟਾਂ ਲਵਾ ਕੇ ਦਿੰਦਾ ਹੈਗਾ, ਵੀ ਸਾਰਾ ਕੰਮ ਬਾਈ ਦਾ ਹੈਗਾ ਉੱਧਰ।
ਹੂੰ ਹਾਂ, ਕਸਟਮਰ ਜਿਵੇਂ ਮੰਨ ਕੇ ਚਲੋ ਕਿਸੇ ਵੀ ਦੇਸ਼ 'ਚ ਬੰਦੇ ਨੇ ਬੈਠੇ ਨੇ ਆਰਡਰ ਕਰਨਾ, ਉਹ ਬਾਈ ਦੇ ਬਾਹਰਲੇ ਨੰਬਰ ਤੇ WhatsApp WhatsApp ਤੇ ਆਰਡਰ ਕਰੇ।
ਹਾਂ ਹਾਂਜੀ ਹਾਂਜੀ, WhatsApp ਤੇ ਕਰ ਲਏ ਜਾਂ ਕਾਲ ਕਰ ਲਏ।
ਬਾਈ ਦੀ ਤੁਸੀਂ WhatsApp ਤੇ ਨਾ, ਬਾਈ ਦਾ ਅਮਰੀਕਾ ਵਾਲਾ ਨੰਬਰ ਤੁਹਾਨੂੰ ਦੇ ਰਿਹਾ, ਤੁਸੀਂ ਉਹਨਾਂ ਨੂੰ WhatsApp ਤੇ ਕਾਲ ਕਰਨੀ ਆ। ਜੇ ਕਿਸੇ ਵੀ ਤੁਹਾਨੂੰ ਟਰੈਕਟਰ ਦੀ ਲੋੜ ਆ, ਤੁਹਾਨੂੰ ਬੁਲਟ ਮੋਟਰਸਾਈਕਲ ਦੀ ਲੋੜ ਆ, ਤੁਹਾਨੂੰ ਟਰਾਲੀ ਦੀ ਲੋੜ ਆ, ਤੁਹਾਨੂੰ jeep ਦੀ ਲੋੜ ਆ, ਤੇ jeep ਦੇ ਕਿਸੇ ਰੰਗ ਦੀ ਲੋੜ ਆ, ਲਾਲ, ਕਾਲਾ, ਹੁਣ ਮੋਸਟਲੀ ਤਿੰਨ ਕਾਲੀਆਂ ਹੀ ਖੜੀਆਂ ਆ। ਦੇਖੋ ਆ ਥੋੜੀ ਜਿਹੀ ਘੱਟ ਤਿਆਰ ਹੋਈ ਵੀ ਆ।
ਇਹ ਇਹ ਆਪਾਂ ਬੰਬੇ ਭੇਜਣੀ ਹੈ। ਇਹ ਭਾਈ ਆਪਣਾ ਬਾਈ ਦੇ ਬ੍ਰਦਰ, ਮਤਲਬ ਕੋਈ ਤੇ ਯਾਰ ਦੋਸਤ ਹੈਗਾ, ਉਹਨਾਂ ਵਾਸਤੇ ਬਣੀ ਜਾਂਦੀ ਹੈ।
ਹੂੰ ਅੱਛਾ, ਇਹ ਉਹਨਾਂ ਵਾਸਤੇ ਬਣੀ ਜਾਂਦੀ ਹੈ।
ਹਾਂਜੀ ਹਾਂਜੀ, ਇਹ ਉਹਨਾਂ ਵਾਸਤੇ।
ਹਾਂ, ਇਹ ਇਹ ਇੱਥੇ
ਇਹ ਸਸਪੈਂਸ਼ਨ ਚ ਆ ਦੇਖ ਸਕਦੇ ਹੋ ਤੁਸੀਂ, ਇਹ ਸਸਪੈਂਸ਼ਨ ਚ ਹੈ।
ਹੂੰ ਅੱਛਾ, ਇਹ ਸਸਪੈਂਸ਼ਨ ਚ ਆ।
ਹਾਂਜੀ,
ਮਤਲਬ ਜਿਵੇਂ ਜਿਵੇਂ ਦੀ ਕੋਈ ਬੰਦਾ ਆਰਡਰ ਕਰੇ, ਜਿਵੇਂ ਦੀ ਬੰਦੇ ਦੀ ਰਿਕੁਆਇਰਮੈਂਟ ਆ, ਉਹ ਉਸ ਹਿਸਾਬ ਨਾਲ ਤੁਸੀਂ ਗੱਡੀ ਤਿਆਰ ਕਰ ਦਿੰਦੇ ਹੋ।
ਜਿੱਦਾਂ ਦੀ ਰਿਕੁਆਇਰਮੈਂਟ ਹੁੰਦੀ ਹੈ ਜੀ। ਹਾਂਜੀ ਹਾਂਜੀ ਹਾਂਜੀ।
ਤੇ ਯਾਰ ਜੇ ਕੋਈ ਬੰਦਾ ਬਾਈ ਨੂੰ ਕਹੇ ਵੀ ਇੰਡੀਆ 'ਚ ਹੀ ਬਣਾਉਣੀ ਆ ਗੱਡੀ?
ਹਾਂ, ਇੰਡੀਆ ਚ ਆ ਦੇਖੋ ਨਾ, ਇੰਡੀਆ ਚ ਜਾਊਗੀ ਇਹ। ਇਹ ਰਾਈਟ ਹੈਂਡ ਹੈ, ਇਹ ਬੰਬੇ ਬੰਬੇ ਸਾਈਡ ਜਾਊਗੀ।
ਠੀਕ ਆ। ਹਾਂ, ਇਹਦਾ ਸਟੀਅਰਿੰਗ ਆਪਣੇ ਵਾਲੇ ਪਾਸੇ ਆ, ਇਹ ਬੰਬੇ ਵਾਲੇ ਪਾਸੇ ਜਾਊਗੀ।
ਹਾਂਜੀ ਹਾਂਜੀ
ਮਤਲਬ ਕਹਿਣ ਤੋਂ ਭਾਵ ਵੀ ਤੁਸੀਂ ਗੱਡੀਆਂ ਜੇ ਕੋਈ ਵੀ ਬੰਦਾ ਕਿਸੇ ਵੀ ਥਾਂ ਤੇ ਇੰਡੀਆ 'ਚ ਵੀ ਚਾਹਵੇ ਤਾਂ ਬਾਈ ਤੋਂ ਇੰਡੀਆ 'ਚ ਵੀ ਗੱਡੀਆਂ ਬਣਵਾ ਸਕਦਾ।
ਹਾਂਜੀ ਹਾਂਜੀ, ਬਣਵਾ ਸਕਦੇ ਆ ਜੀ ਜ਼ਰੂਰ।
ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਆ ਸੱਜਣੋ, ਬੁਲਟ ਦੀ, ਕਿਸੇ ਵੀ ਥਾਂ ਦੀ, ਬਾਹਰਲੇ ਮੁਲਕ ਦੀ। ਬਾਈ ਨੇ ਕਿਹੜੇ ਤਿੰਨ ਦੇਸ਼ ਦੱਸਿਆ? ਅਮਰੀਕਾ, ਕੈਨੇਡਾ ਤੇ ਆਸਟ੍ਰੇਲੀਆ।
ਅਮਰੀਕਾ, ਕੈਨੇਡਾ ਤੇ ਆਸਟ੍ਰੇਲੀਆ, ਹਾਂਜੀ।
ਆਸਟ੍ਰੇਲੀਆ, ਇਹ ਤਿੰਨ ਦੇਸ਼ਾਂ ਦੇ ਵਿੱਚ ਜੇ ਤੁਹਾਨੂੰ ਲੋੜ ਆ ਤਾਂ ਤੁਹਾਨੂੰ
ਉਹ ਤੁਸੀਂ ਦੇਖ ਸਕਦੇ ਹੋ ਜੀ ਜਿਹੜੀਆਂ ਫੋਟੋਆਂ ਲੱਗੀਆਂ, ਜਿਵੇਂ ਉਹ jeep ਵੀ ਆਪਾਂ ਭੇਜ ਰੱਖੀ ਆ ਅਮਰੀਕਾ, ਆ ਵੀ ਗੱਡੀ ਅਮਰੀਕਾ ਗਈ ਹੈ।
ਆ ਜਾਓ। ਹੂੰ
ਆ ਕੰਟੇਨਰ ਟਰੈਕਟਰ ਲੋਡ ਕਰ ਰੱਖਿਆ ਸਮਾਨ।
ਆਹ ਦੇਖੋ, ਆ ਗਈ ਆ, ਆ ਗਈ ਆ, ਆ ਦੇਖੋ, ਆ ਭਰਿਆ ਪਿਆ ਕੰਟੇਨਰ।
ਹਾਂਜੀ, ਕੰਟੇਨਰ ਭਰਿਆ ਹੋਇਆ। ਆਹ ਬੁਲਟ ਤਿਆਰ ਹੋਇਆ ਭਾਜੀ, ਉਹ ਦੇਖੋ ਫੋਟੋ।
ਹੂੰ ਆਹ ਦੇਖੋ, ਆ ਬੁਲਟ ਗਿਆ ਵਾ।
ਬੁਲਟ ਆਪ ਤਿਆਰ ਕਰਵਾ ਕੇ ਬਾਈ ਆਪ ਸ਼ਿਪ ਕਰਾਉਂਦਾ, ਸਾਰਾ ਕੁਝ ਆਪ ਕਰਾਉਂਦਾ।
ਇਹ ਬੁਲਟ ਵੀ ਖੁਦ ਹੀ ਤਿਆਰ ਕਰਦੇ ਆ।
ਹਾਂਜੀ ਹਾਂਜੀ, ਬੁਲਟ ਵੀ ਖੁਦ ਹੀ ਤਿਆਰ ਕਰਾਉਂਦੇ ਆ।
ਮਤਲਬ ਕੁੱਲ ਮਿਲਾ ਕੇ ਯਾਰ ਤੁਹਾਨੂੰ ਉਹ ਬੰਦੇ ਦੀ ਭਾਲ ਖਤਮ ਹੋ ਗਈ ਵੀ ਜਿਹੜਾ ਬੰਦਾ ਤੁਹਾਨੂੰ ਗੱਡੀ ਤਿਆਰ ਕਰਕੇ ਬਾਹਰਲੇ ਮੁਲਕ 'ਚ ਲਿਜਾ ਕੇ ਤੁਹਾਡੇ ਘਰੇ ਡਿਲੀਵਰ ਕਰ ਦੇਵੇ।
ਹਾਂਜੀ ਹਾਂਜੀ, ਬਿਲਕੁਲ।
ਇਹ ਬੰਦਾ ਤੁਹਾਡੇ ਘਰੇ ਵੀ ਘਰੇ ਵੀ ਡਿਲੀਵਰ ਕਰ ਸਕਦਾ। ਨੰਬਰ ਨੋਟ ਕਰ ਲਓ ਸੱਜਣੋ। ਵੀਡੀਓ ਜੇ ਕੋਈ ਤੁਹਾਡਾ ਯਾਰ ਮਿੱਤਰ ਕੋਈ ਅਮਰੀਕਾ ਦੇ ਵਿੱਚ jeep ਜੂਪ ਬਣਾਉਣ ਦੀ ਸਲਾਹ ਲੈਂਦਾ ਸੀ ਨਾ ਤੁਹਾਡੇ ਤੋਂ, ਉਹਨੂੰ ਨੰਬਰ ਸ਼ੇਅਰ ਕਰ ਦਿਓ ਬਾਈ।
ਬਾਈ America, U S A, America Chicago 'ਚ ਰਹਿੰਦੇ ਹੈਗੇ।
ਸ਼ਿਕਾਗੋ 'ਚ ਸ਼ਿਕਾਗੋ 'ਚ ਰਹਿੰਦੇ ਆ।
ਹਾਂਜੀ, ਸ਼ਿਕਾਗੋ 'ਚ ਰਹਿੰਦੇ ਆ।
ਤੇ ਜੇ ਕੋਈ ਬੰਦਾ ਨੇੜੇ ਤੇੜੇ ਜਾਣਾ ਚਾਹੁੰਦਾ ਤਾਂ ਉਹਨਾਂ ਦੇ ਦਫ਼ਤਰ ਜਾ ਕੇ ਮਿਲ ਵੀ ਆਇਓ, ਨਹੀਂ ਤਾਂ ਫੋਨ ਤੁਹਾਡਾ ਦਫ਼ਤਰ ਹੀ ਆ, ਫੋਨ ਤੇ।
ਹਾਂਜੀ। ਬਾਕੀ ਕਈਆਂ ਦੀ ਰਿਕੁਆਇਰਮੈਂਟ ਹੁੰਦੀ ਹੈ ਬਈ ਆਪਾਂ ਇੰਡੀਆ 'ਚ ਚਾਹੀਦੀ ਹੈ ਗੱਡੀ, ਜਾਂ ਫਿਰ ਜਿਵੇਂ ਬੰਦਾ ਬਾਹਰੋਂ ਹੁੰਦਾ ਹੈ, ਇੰਡੀਆ 'ਚ ਗੱਡੀ ਬਣੀ ਹੈ, ਜੇ ਕਿਸੇ ਬੰਦੇ ਨੇ ਭੇਜਣਾ ਸਾਡੇ ਕੋਲੇ ਦਫ਼ਤਰ 'ਚ ਆ ਸਕਦਾ, ਇੱਥੇ ਕੰਮ ਦੇਖ ਸਕਦਾ ਸਾਡਾ, ਉਦੋਂ ਬਾਅਦ ਵੀ ਮਤਲਬ ਆਰਡਰ ਕਰ ਸਕਦਾ ਹੈਗਾ।
ਹਾਂ, ਤੁਸੀਂ ਇੱਥੇ ਆ ਕੇ ਬਣਦੀ ਦੇਖ ਸਕਦੇ।
ਹਾਂਜੀ, ਬਣਦੀ ਦੇਖ ਸਕਦੇ।
ਮੰਨ ਲਓ ਤੁਸੀਂ ਅਮਰੀਕਾ 'ਚ ਬੈਠੇ, ਤੁਹਾਡੇ ਰਿਸ਼ਤੇਦਾਰ ਇੱਧਰ ਆ, ਤਾਂ ਤੁਸੀਂ ਇੱਧਰ ਬਣਦੀ ਦੇਖ ਸਕਦੇ।
ਹਾਂਜੀ, ਬਣਦੀ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਦਾ ਤੁਹਾਨੂੰ ਐਂ ਡਰ ਹੁੰਦਾ ਵੀ ਧੋਖਾਧੜੀ ਨਾ ਹੋ ਜੇ, ਵੀ ਉੱਦਾਂ ਦੀ ਜਿਵੇਂ ਹੁਣ ਗੱਡੀਆਂ ਆ ਵੀ ਬਣੀਆਂ ਨੇ, ਪਿੱਛੇ ਵੀ ਬਣੀ ਜਾਂਦੀਆਂ, ਬਾਈ ਕੋਲੇ ਆਰਡਰ ਆਏ ਸੀਗੇ ਵੀ ਜਿਵੇਂ ਹੁਣ ਆਪਣੀ ਵੀਡੀਓ ਦੇਖ ਕੇ ਕੋਈ ਆਉਂਦਾ ਹੈਗਾ, ਆਪਣੇ ਕੋਲ ਬਣੀ ਪੈਂਦੀ ਹੈ ਤੇ ਆਪਾਂ ਦਿਖਾ ਸਕਦੇ ਹਾਂ ਵੀ ਬਈ ਇੱਦਾਂ ਇੱਦਾਂ ਕੰਮ ਕਰਦੇ ਹਾਂ ਆਪਾਂ ਗੱਡੀਆਂ ਦਾ।
ਹੂੰ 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 ਠੀਕ ਹੈ ਜੀ, ਠੀਕ ਹੈ।